ਹਲਕਾ ਰਾਜਾਸਾਂਸੀ ਅਧੀਨ ਆਉਂਦੇ ਪਿੰਡ ਜਸਰੂਰ ਵਿਖੇ ਸਰਦਾਰ ਸ਼ਿੰਗਾਰਾ ਸਿੰਘ ਦੇ ਗ੍ਰਹਿ ਵਿਖੇ ਹਲਕਾ ਇੰਚਾਰਜ ਰਾਜਾਸਾਂਸੀ ਮੁਖਵਿੰਦਰ ਸਿੰਘ ਮਾਹਲ ਦੀ ਅਗਵਾਈ ਵਿਖੇ ਚੋਣ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਭਾਰਤੀ ਜਨਤਾ ਪਾਰਟੀ ਹਲਕਾ ਅੰਮ੍ਰਿਤਸਰ ਤੋਂ ਲੋਕ ਸਭਾ ਦੇ ਚੋਣ ਲੜ ਰਹੇ ਤਰਨਜੀਤ ਸਿੰਘ ਸਮੁੰਦਰੀ ਦੇ ਹੱਕ ਵਿੱਚ ਸਰਦਾਰ ਮਾਹਲ ਨੇ ਚੋਣ ਮੀਟਿੰਗ ਕੀਤੀ ਅਤੇ ਸਰਦਾਰ ਮਾਹਲ ਨੇ ਆਖਿਆ ਕਿ ਤਰਨਜੀਤ ਸਿੰਘ ਸਮੁੰਦਰੀ ਇੱਕ ਪੜ੍ਹੇ ਲਿਖੇ ਇਨਸਾਨ ਹਨ। ਸਰਦਾਰ ਮੁਖਵਿੰਦਰ ਸਿੰਘ ਮਾਹਲ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਨੀਤੀਆਂ ਤੋਂ ਲੋਕਾਂ ਨੂੰ ਜਾਣੂ ਕਰਵਾਇਆ। ਉਹਨਾਂ ਨੇ ਕਿਹਾ ਕਿ ਤਰਨਜੀਤ ਸਿੰਘ ਸੰਧੂ ਸਮੁੰਦਰੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ ਦੀ ਅਪੀਲ ਕੀਤੀ। ਉਹਨਾਂ ਆਖਿਆ ਕਿ ਭਾਰਤੀ ਜਨਤਾ ਪਾਰਟੀ ਇਸ ਵਾਰ 400 ਤੋਂ ਵੱਧ ਸੀਟਾਂ ਜਿੱਤ ਕੇ ਸਰਕਾਰ ਬਣਾਉਣ ਜਾ ਰਹੀ ਹੈ। ਇਸ ਮੌਕੇ ਸ਼ਿੰਗਾਰਾ ਸਿੰਘ, ਯੁਵਾ ਆਗੂ ਬੱਬੂ ਜਸਰੂਰ, ਸਰਕਲ ਪ੍ਰਧਾਨ ਸੁਰਿੰਦਰ ਸਿੰਘ ਸੋਨੂ, ਪ੍ਰਧਾਨ ਸਕੱਤਰ ਸਿੰਘ ਭਲੋਟ, ਮੀਡੀਆ ਇੰਚਾਰਜ ਗੁਰਜੀਤਪਾਲ ਸਿੰਘ ਭਲੋਟ, ਬਾਊ ਖੁਸ਼ਪ੍ਰਤਾਪ ਸਿੰਘ, ਦਿਲਪ੍ਰੀਤ ਸਿੰਘ, ਮਹਿਲ ਸਿੰਘ, ਫਤਿਹਦੀਪ ਸਿੰਘ, ਹਰਮਨਦੀਪ ਸਿੰਘ, ਗੁਰਪ੍ਰੀਤ ਸਿੰਘ, ਗੁਰਦੇਵ ਸਿੰਘ ਗਾਂਧੀ, ਰਣਜੀਤ ਸਿੰਘ ਰਾਜਾ, ਮੰਗਾ ਸਿੰਘ, ਗੁਰਪ੍ਰੀਤ ਸਿੰਘ ਡੀਸੀ ਪੀਏ, ਜਸਵੀਰ ਸਿੰਘ ਗਿੱਲ ਸਮੇਤ ਕਈ ਪਿੰਡ ਵਾਸੀ ਅਤੇ ਭਾਰਤੀ ਜਨਤਾ ਪਾਰਟੀ ਦੇ ਆਗੂ ਵੀ ਇਸ ਮੌਕੇ ਹਾਜ਼ਰ ਸਨ।
ਅੱਜ ਪਿੰਡ ਜਸਰਾਊਰ 'ਚ ਸਰਦਾਰ ਸ਼ਿੰਗਾਰਾ ਸਿੰਘ ਦੇ ਗ੍ਰਹਿ ਵਿਖੇ ਅਸੀਂ ਇਕੱਠੇ ਹੋਏ ਹਾਂ। ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਸਮੁੰਦਰੀ ਸਾਹਿਬ ਨੂੰ, ਜਿਹੜੇ ਸਾਡੇ ਐਮਪੀ ਖੜ੍ਹੇ ਨੇ, ਉਹਨਾਂ ਨੂੰ ਜਿਤਾ ਕੇ ਭੇਜਾਂਗੇ। ਮੈਨੂੰ ਬੜੀ ਖੁਸ਼ੀ ਹੋਈ ਆ। ਇਹਨਾਂ ਨੇ 20 ਪਰਿਵਾਰ ਲਿਆ ਕੇ ਆਪਣੇ ਘਰ, ਆਪਣੇ ਗ੍ਰਹਿ ਵਿਖੇ ਤੇ ਸਾਡੇ ਨਾਲ ਰੂਬਰੂ ਗੱਲਾਂ ਕੀਤੀਆਂ ਨੇ। ਜਿਹੜੇ ਵੀ ਇਹਨਾਂ ਦੇ ਕੰਮ ਹੋਣਗੇ, ਮੈਂ ਇਹਨਾਂ ਨਾਲ ਵਾਅਦਾ ਕਰਦਾ ਕਿ ਸਮੁੰਦਰੀ ਸਾਹਿਬ ਇੱਕ ਉਹ ਇਨਸਾਨ ਨੇ, ਐਮਪੀ ਸਾਹਿਬ ਜਿਹੜੇ ਖੜ੍ਹੇ ਹੋਏ ਆ, ਅਮਰੀਕਾ ਦੇ ਵਿੱਚ ਅੰਬੈਸਡਰ ਸਨ ਤੇ ਉੱਥੋਂ ਰਿਟਾਇਰਮੈਂਟ ਹੋ ਕੇ ਤੇ ਉਹ ਆਏ ਨੇ, ਪੜ੍ਹੇ ਲਿਖੇ ਇਨਸਾਨ ਆ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਤਗੜੇ ਹੋ ਕੇ ਜਿਤਾਈਏ। ਫੁੱਲ ਦਾ ਨਿਸ਼ਾਨ ਆ, ਹੋਰ ਕਿਸੇ ਨਿਸ਼ਾਨ ਤੇ ਵੋਟਾਂ ਨਾ ਪਾਇਓ, ਕਿਉਂਕਿ ਸਰਕਾਰ ਉੱਤੇ ਮੋਦੀ ਸਾਹਿਬ ਦੀ ਬਣਨੀ ਆ ਤੇ ਜੇ ਹੁਣ ਸਰਕਾਰ ਬਣ ਗਈ ਤੇ ਅਸੀਂ ਕੁਝ ਨਾ ਕੁਝ ਆਪਣੇ ਅੰਮ੍ਰਿਤਸਰ ਦਾ ਸਮਾਰਟ ਸਿਟੀ ਆਖ ਦਿੰਦੇ ਨੇ ਬਣਾਈ ਆ, ਕਿਸੇ ਨੇ ਬਣਾਈ ਨਹੀਂ, ਪਰ ਮੈਂ ਵਾਅਦਾ ਕਰਦਾ ਵੀ ਸਮੁੰਦਰੀ ਸਾਹਿਬ ਸਮਾਰਟ ਸਿਟੀ ਬਣਾਉਣਗੇ, ਪਿੰਡਾਂ ਨੂੰ ਵੀ ਤੇ ਸ਼ਹਿਰਾਂ ਨੂੰ ਵੀ ਪੂਰੀ ਨੁਹਾਰ ਬਦਲ ਦੇਣਗੇ। ਇਹ ਮੇਰਾ ਵਾਅਦਾ ਤੁਹਾਡੇ ਨਾਲ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਜਨਤਾ ਪਾਰਟੀ
ਜਿੰਦਾਬਾਦ।
ਤਰਨਜੀਤ ਸਿੰਘ ਸੰਧੂ ਸਰਦਾਰ ਤਰਨਜੀਤ ਸਿੰਘ ਸੰਧੂ
ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।